ਕੰਸਲਟੈਂਟ ਜਿਹੜਾ ਇਹਨੇ ਇੱਕ ਦਫ਼ਤਰ ਖੋਲ੍ਹਿਆ ਸਟੱਡੀ ਵੀਜ਼ੇ ਲਵਾਉਣ ਤੇ, ਤੇ ਬਹੁਤ ਸਾਰੇ ਲੋਕਾਂ ਦੇ ਨਾਲ ਇਹਨੇ ਠੱਗੀਆਂ ਮਾਰੀਆਂ, ਬਹੁਤ ਸਾਰੇ ਲੋਕਾਂ ਨੂੰ ਝਾਂਸਾ ਦੇ ਕੇ, ਐਡਾਂ ਦੇ ਕੇ ਆਪਣੇ ਵੱਲ ਨੂੰ ਖਿੱਚਿਆ ਤੇ ਅ, ਜਥੇਬੰਦੀ ਨਾਲ ਬਹੁਤ ਸਾਰੇ ਲੋਕਾਂ ਨੇ ਸੰਪਰਕ ਕੀਤਾ। ਇਦਾਂ ਇੱਕ ਅ, ਸਾਡੇ ਕੋਲ ਕਿਸੇ ਬੱਚੇ ਦਾ ਕੇਸ ਆਇਆ ਤੇ ਅਸੀਂ ਇਹਦੇ ਕੋਲ ਪਹਿਲਾਂ ਗੱਲਬਾਤ ਕਰਨ ਲਈ ਆਏ ਸੀ, ਕਿਉਂਕਿ ਪਹਿਲਾਂ ਸਾਡੀ ਜਥੇਬੰਦੀ ਦਾ ਅਸੂਲ ਹੈ ਕਿ ਪਹਿਲਾਂ ਸਭ ਤੋਂ ਪਹਿਲਾਂ ਟੇਬਲ ਟਾਕ ਕੀਤੀ ਜਾਵੇ, ਜੇ ਗੱਲਬਾਤ ਨਹੀਂ ਸਿਰੇ ਚੜ੍ਹਦੀ ਫਿਰ ਅਸੀਂ ਕੋਈ ਪ੍ਰੋਗਰਾਮ ਦਿੰਦੇ ਹੁੰਦੇ ਆ। ਸੋ ਇੱਕ ਦਿਨ ਅਸੀਂ ਇਹਦੇ ਨਾਲ ਗੱਲਬਾਤ ਕਰਨ ਆਏ ਤੇ ਇਹਨੇ ਗੱਲਬਾਤ ਕਰਨ ਦਾ ਇਹਦਾ ਜਿਹੜਾ ਤਰੀਕਾ ਬਹੁਤ ਜ਼ਿਆਦਾ ਗਲਤ ਸੀ। ਅਸੀਂ ਅਸੀਂ ਕੋਈ ਚੈਲੰਜ ਵਾਲੀ ਗੱਲ ਜਾਂ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਸੀ ਕੀਤੀ ਸੀ। ਇਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗਾ, ਕਹਿੰਦਾ ਤੁਸੀਂ ਜਿਹੜੇ ਤਰੀਕੇ ਨਾਲ ਪੈਸੇ ਲੈਣੇ ਲੈ ਲਓ, ਮੈਂ ਕੋਈ ਪੈਸਾ ਨਹੀਂ ਦੇਣਾ। ਤੋ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਵੱਡੇ ਕਾਫਲੇ ਦੇ ਨਾਲ ਆਉਣਾ ਸੀ, ਫਿਰ ਵੀ ਰਾਤੀ ਸੀਆਈਡੀ ਵਾਲਿਆਂ ਦੇ ਪੁਲਿਸ ਮੁਲਾਜ਼ਮਾਂ ਦੇ ਫੋਨ ਆਏ ਕਿ ਤੁਸੀਂ ਆਓ, ਜੇ ਅਸੀਂ ਨਹੀਂ ਤੁਹਾਡੀ ਜਿਹੜਾ ਹੱਕ ਰਸੀ ਕਰਵਾਉਂਦੇ ਤੁਹਾਡੇ ਕਲਾਇੰਟ ਦੀ ਤਾਂ ਫਿਰ ਤੁਸੀਂ ਅਗਲਾ ਪ੍ਰੋਗਰਾਮ ਦੇ ਲਿਓ। ਅਸੀਂ ਮੁ- ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਅ, ਇੱਕ ਛੋਟਾ ਕਾਫਲਾ ਲੈ ਕੇ ਆਏ, ਟਰਾਲੀ ਟਰੈਕਟਰਾਂ ਦਾ ਪ੍ਰੋਗਰਾਮ ਵੀ ਆਪਣਾ ਕੈਂਸਲ ਕੀਤਾ। ਸੋ ਜਿਹੜੇ ਅਧ ਭਰਾਤਰੀ ਜਥੇਬੰਦੀਆਂ ਦੇ ਨਾਲ ਸਾਡੀ ਗੱਲਬਾਤ ਸੀ, ਅਸੀਂ ਉਹਨਾਂ ਨੂੰ ਵੀ ਸੁਨੇਹੇ ਲਾਏ ਕਿ ਅੱਜ ਅਸੀਂ ਅ, ਸਾਨੂੰ ਪੁਲਿਸ ਮਹਿਕਮੇ ਦਾ ਫੋਨ ਆ ਗਿਆ ਕਿ ਅਸੀਂ ਉਸ ਤਰ੍ਹਾਂ ਹੀ ਅਗਲਾ ਫੈਸਲਾ ਲਵਾਂਗੇ। ਸੋ ਅੱਜ ਇੱਥੇ ਅ, ਤੁਸੀਂ ਦੇਖ ਸਕਦੇ ਹੋ, ਤੁਸੀਂ ਦਿਖਾ ਦਿਓ ਜੀ ਟਰੈਵਲ ਜਿਹੜਾ ਅ, ਹੈਗਾ ਕਿੰਗਡਮ, ਤੇ ਉੱਥੇ ਪਹੁੰਚੇ ਸੀਗੇ। ਤੋ ਅੱਜ ਹੁਣ ਦੇਖਦੇ ਆਂ ਵੀ ਕਿਸ ਤਰ੍ਹਾਂ ਦੀ ਗੱਲਬਾਤ ਹੁੰਦੀ ਆ ਤੇ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਵਾ ਨਾ ਉਹ ਅ, ਜਿਹੜਾ ਕਿੰਗਡਮ ਵਾਲੇ ਜਿਹੜੇ ਕੰਸਲਟੈਂਟ ਆ ਇਹ ਨਹੀਂ ਸੀ ਪੈਸੇ ਦੇ ਰਿਹਾ, ਤਾਂ ਉਹ ਜਥੇਬੰਦੀ ਜਿਹੜੀ ਆਈ ਸੀਗੀ ਆਪਣੀ ਇੱਥੇ ਉਹਨਾਂ ਨਾਲ ਗੱਲ ਕਰਨ ਵਾਸਤੇ ਧਰਨਾ ਪ੍ਰਦਰਸ਼ਨ ਕਰਨ ਗਏ, ਪਰ ਇਹਨਾਂ ਨੇ ਆਪਣੇ ਆਪ ਜਿਹੜੀ ਉਹ ਪੇਮੈਂਟ ਕਰ ਦਿੱਤੀ ਆ। ਸੋ ਅਸੀਂ ਅ, ਸਾਰੀ ਜਥੇਬੰਦੀ ਦੇ ਆਗੂਆਂ ਦੇ ਜਿਹੜੇ ਇੱਥੇ ਸਾਡੇ ਨਾਲ ਆਏ ਆ, ਜਥੇਬੰਦੀ ਦੀ ਤਾਕਤ ਜਿਨ੍ਹਾਂ ਨੇ ਬਣਾਈ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆ, ਕਿਉਂਕਿ ਏਕਤਾ ਵਿੱਚ ਬਲ ਆ। ਜੇ ਲੋਕ ਇਕੱਠੇ ਹੁੰਦੇ ਆ ਤਾਂ ਕੋਈ ਮਸਲਾ ਅੜਦਾ ਨਹੀਂ ਜਿਹੜਾ ਜਥੇਬੰਦੀ ਨਾ ਕਰਵਾ ਸਕੇ। ਪਰ ਇਹ ਵੀ ਗੱਲ ਨਾਲ ਆ ਕਿ ਨਜਾਇਜ਼ ਕੰਮ ਨੂੰ ਜਥੇਬੰਦੀ ਕਿਸੇ ਦੇ ਨਾਲ ਕਦੇ ਨਹੀਂ ਤੁਰਦੀ ਤੇ ਜਾਇਜ਼ ਕੰਮ ਕਦੇ ਜਥੇਬੰਦੀ ਦੇ ਮੂਹਰੇ ਅੜਿਆ ਨਹੀਂ। ਸੋ ਸਾਰਿਆਂ ਦਾ ਇੱਕ ਵਾਰੀ ਧੰਨਵਾਦ ਆ, ਰਾਣਾ ਜੀ ਦਾ ਵੀ ਧੰਨਵਾਦ ਆ, ਮੁਕੰਦ ਜੀ ਦਾ ਵੀ ਧੰਨਵਾਦ ਆ ਤੇ ਜਿਹੜੇ ਸਾਡੇ ਨਾਲ ਭਰਾਤਰੀ ਜਥੇਬੰਦੀਆਂ ਤੋਂ ਨਾਲ ਆਏ ਆ। ਸੋ ਸਾਰੇ ਸਾਥੀ ਜਿਹੜੇ ਅੱਜ ਕਦਮ ਚੱਲ ਕੇ ਇੱਥੇ ਆਏ ਆ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਔਰ ਇਸੇ ਤਰ੍ਹਾਂ ਆਸ ਕਰਦਾ ਹਾਂ ਕਿ ਆਪਾਂ ਹਰ ਜਾਇਜ਼ ਕੰਮ ਨੂੰ ਇਸੇ ਤਰ੍ਹਾਂ ਇਕੱਠੇ ਹੋ ਕੇ ਤੁਰਨਾ ਹੈ। ਤੇ ਨਾਲ ਦੀ ਨਾਲ ਅ, ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨਾਂ ਤੇ ਦਬਾਅ ਪਾਇਆ। ਸਾਨੂੰ ਦਸ ਮਿੰਟ ਦੇ ਵਿੱਚ, ਦਸ ਪੰਦਰਾਂ ਮਿੰਟ ਸਾਨੂੰ ਕੇਵਲ ਰੁਕਣਾ ਪਿਆ, ਸਾਰੀ ਦੀ ਸਾਰੀ ਪੇਮੈਂਟ ਜਿਹੜੀ ਆ ਉਹ ਬੱਚੇ ਨੂੰ ਕਰ ਦਿੱਤੀ ਗਈ ਹੈ। ਤੇ ਸਾਰਿਆਂ ਦਾ ਧੰਨਵਾਦ।